ਇਹ ਗੱਲ ਤੂੰ ਵੀ ਜਾਣੇ, ਤੇਰੇ ਬਿਨ ਰਹਿ ਨਹੀਂ ਸਕਦੀ। ਜੇ ਕੋਈ ਤੇਰੀ ਏ ਮਜਬੂਰੀ, ਮੈਂ ਕਹਿ ਨਹੀਂ ਸਕਦੀ। ਇਹ ਗੱਲ ਤੂੰ ਵੀ ਜਾਣੇ, ਤੇਰੇ ਬਿਨ ਰਹਿ ਨਹੀਂ ਸਕਦੀ। ਜੇ ਕੋਈ ਤੇਰੀ ਏ ਮਜਬੂਰੀ, ਮੈਂ ਕਹਿ ਨਹੀਂ ਸਕਦੀ। ਹਾਂ, ਮਰ ਜਾਣਾ ਮਨਜ਼ੂਰ, ਕਿਸੇ ਦੀ ਹੋਣਾ ਨਹੀਂ। ਵੇ ਮਰ ਜਾਣਾ ਮਨਜ਼ੂਰ, ਕਿਸੇ ਦੀ ਹੋਣਾ ਨਹੀਂ। ਲੁਕ ਲੁਕ ਤੈਥੋਂ ਸੱਜਣਾ, ਲੁਕ ਲੁਕ ਤੈਥੋਂ ਸੱਜਣਾ, ਵੇ ਮੈਂ ਰੋਣਾ ਨਹੀਂ। ਅਸੀਂ ਲੱਭਦੇ ਮਰ ਜਾਣਾ, Tere jeha ਹੋਣਾ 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 ਨਹੀਂ। ਤੈਥੋਂ ਵੱਖ ਹੋਣਾ ਏ ਮੈਂ ਸੋਚਿਆ ਨਹੀਂ, ਤੈਥੋਂ ਵੱਖ ਹੋਣਾ ਏ ਮੈਂ ਸੋਚਿਆ ਨਹੀਂ। ਹੋਣੀ ਜ਼ਿੰਦਗੀ ਤੇਰੇ ਬਿਨ ਏ ਮੈਂ ਸੋਚਿਆ ਨਹੀਂ, ਹੋਣੀ ਜ਼ਿੰਦਗੀ ਤੇਰੇ ਬਿਨ ਏ ਮੈਂ ਸੋਚਿਆ ਨਹੀਂ। ਤੈਥੋਂ ਵੱਧ ਕੇ ਮੇਰੇ ਲਈ ਕੋਈ ਸੋਹਣਾ ਨਹੀਂ, ਵੇ ਤੈਥੋਂ ਵੱਧ ਕੇ ਮੇਰੇ ਲਈ ਕੋਈ ਸੋਹਣਾ ਨਹੀਂ। ਲੁਕ ਲੁਕ ਤੈਥੋਂ ਸੱਜਣਾ, ਲੁਕ ਲੁਕ ਤੈਥੋਂ ਸੱਜਣਾ, ਵੇ ਮੈਂ ਰੋਣਾ ਨਹੀਂ। ਅਸੀਂ ਲੱਭਦੇ ਮਰ ਜਾਣਾ, Tere jeha ਹੋਣਾ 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 ਨਹੀਂ। ਤੂੰ ਹੀ ਜ਼ਿੰਦਗੀ ਮੇਰੀ ਦਾ ਸਹਾਰਾ ਏ, ਤੂੰ ਹੀ ਜ਼ਿੰਦਗੀ ਮੇਰੀ ਦਾ ਸਹਾਰਾ ਏ। ਤੈਥੋਂ ਬਿਨ ਦੀਪ ਕੋਈ ਨਾ ਪਿਆਰਾ ਏ, ਤੈਥੋਂ ਬਿਨ ਦੀਪ ਕੋਈ ਨਾ ਪਿਆਰਾ ਏ। ਜ਼ਿੰਦਗੀ ਵਿੱਚ ਕੋਈ Tere jeha ਥਿਆਉਣਾ ਨਹੀਂ। ਹਾਂ, ਜ਼ਿੰਦਗੀ ਵਿੱਚ ਕੋਈ Tere jeha ਥਿਆਉਣਾ ਨਹੀਂ। ਲੁਕ ਲੁਕ ਤੈਥੋਂ ਸੱਜਣਾ, ਲੁਕ ਲੁਕ ਤੈਥੋਂ ਸੱਜਣਾ, ਵੇ ਮੈਂ ਰੋਣਾ ਨਹੀਂ। ਅਸੀਂ ਲੱਭਦੇ ਮਰ ਜਾਣਾ, Tere jeha ਹੋਣਾ ਨਹੀਂ। ਅਸੀਂ ਲੱਭਦੇ ਮਰ ਜਾਣਾ, Tere jeha ਹੋਣਾ ਨਹੀਂ। ਅਸੀਂ ਲੱਭਦੇ ਮਰ ਜਾਣਾ, Tere jeha ਹੋਣਾ ਨਹੀਂ।
ਜਿਹਾ ਹੋਣਾ ਨਹੀਂ। ਅਸੀਂ ਲੱਭਦੇ ਮਰ ਜਾਣਾ, ਤੇਰੇ ਜਿਹਾ ਹੋਣਾ ਨਹੀਂ, ਤੇਰੇ ਜਿਹਾ ਹੋਣਾ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਜੀ। ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸ਼ੁਕਰੀਆ ਤੁਹਾਡਾ ਸਭ ਦਾ, ਤੁਸੀਂ ਸਾਡਾ ਇੰਨਾ ਸਾਥ ਦੇ ਰਹੇ ਹੋ ਤੇ ਸਾਡੀ ਸੀਰੀਜ਼ ਨੂੰ ਇੰਨਾ ਪਿਆਰ ਦੇ ਰਹੇ ਹੋ। ਹੁਣੀ ਹੁਣੀ ਸਾਡਾ Song ਤੁਸੀਂ ਸੁਣ ਕੇ ਹਟੇ ਹੋ। ਉਮੀਦ ਕਰਦਾ ਤੁਹਾਨੂੰ ਇਹ ਵੀ ਪਸੰਦ ਆਇਆ ਹੋਊਗਾ, ਕਿਉਂਕਿ ਜਦੋਂ ਪਾਰਟ ਦੇ ਵਿੱਚ ਰਿਲੀਜ਼ ਕੀਤਾ ਸੀਗਾ, ਬਹੁਤ ਸਾਰੇ ਦੋਸਤਾਂ ਦੇ ਕਾਲਸ ਆਈਆਂ ਸੀ ਕਿ ਗਾਣੇ ਨੂੰ ਇੱਕ ਅਲੱਗਾ ਵੀ ਤੁਸੀਂ ਰਿਲੀਜ਼ ਕਰੋ, ਤਾਂ ਹੀ ਤੁਹਾਡੇ ਕਹਿਣ ਦੇ ਸਦਕਾ ਅਸੀਂ ਮਤਲਬ ਗਾਣਾ ਰਿਲੀਜ਼ ਕੀਤਾ ਆ। ਤੇ ਬਹੁਤ-ਬਹੁਤ ਸ਼ੁਕਰੀਆ, ਬਹੁਤ-ਬਹੁਤ ਧੰਨਵਾਦ ਸਾਰੇ ਦੋਸਤਾਂ ਦਾ, ਤੁਸੀਂ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਸਾਰੀ ਸੀਰੀਜ਼ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ। ਤੇ ਅਗਲਾ ਪਾਰਟ ਆ ਰਿਹਾ ਜੀ ਸ਼ੁੱਕਰਵਾਰ ਨੂੰ ਪੂਰੇ 1 ਘੰਟੇ ਦਾ, ਬਹੁਤ ਜ਼ਿਆਦਾ ਵਧੀਆ ਪਾਰਟ ਹੈ, ਤਾਂ ਹੀ 1 ਘੰਟੇ ਦਾ ਲੈ ਕੇ ਆ ਰਹੇ ਹਾਂਗੇ। ਤੇ ਸਾਨੂੰ ਉਮੀਦ ਆ ਕਿ ਉਹ ਪਾਰਟ ਨੂੰ ਲੈ ਕੇ ਤੁਸੀਂ ਬਹੁਤ ਜ਼ਿਆਦਾ ਐਕਸਾਈਟਡ ਹੋਵੋਗੇ ਸਾਡੇ ਵਾਂਗੂ। ਤੇ ਉਮੀਦ ਸਾਨੂੰ ਇਹ ਵੀ ਹੈ ਕਿ ਪਿਆਰ ਐਵੇਂ ਹੀ ਵਰਸਾਉਂਦੇ ਰਹੋਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸ਼ੇਅਰ ਵੀ ਕਰ ਦਿਆ ਕਰੋ ਸੀਰੀਜ਼ ਦੇ ਨਾਲ, ਕਿਉਂਕਿ ਜੇ ਨਵੇਂ-ਨਵੇਂ ਦੋਸਤ ਆਪਣੇ ਨਵੇਂ-ਨਵੇਂ ਸੱਜਣ ਜੁੜਦੇ ਜਾਣਗੇ ਤਾਂ ਪਿਆਰ ਵੱਧਦਾ ਜਾਊਗਾ ਤੇ ਸਾਡਾ ਵੀ ਇੰਟਰਸਟ ਵੱਧਦਾ ਜਾਊਗਾ ਸੀਰੀਜ਼ ਨੂੰ ਅੱਗੇ ਵਧਾਉਣ ਦਾ। ਤੇ ਬਹੁਤ ਹੀ ਜਲਦੀ ਅਸੀਂ ਇੱਕ ਨਵੇਂ ਖੁਲਾਸੇ ਵੀ ਤੁਹਾਨੂੰ ਕਰਨ ਜਾ ਰਹੇ ਹਾਂ ਸੀਰੀਜ਼ ਦੇ ਵਿੱਚ ਹੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਭ ਕੁਝ ਵਧੀਆ ਲੱਗ ਰਿਹਾ ਹੋਵੇਗਾ। ਜੋ ਵੀ ਤੁਹਾਡੀ ਖੁਆਇਸ਼ ਹੈ, ਜੋ ਵੀ ਤੁਹਾਡੇ ਡ੍ਰੀਮਸ ਨੇ ਸਾਨੂੰ ਲੈ ਕੇ, ਤੁਹਾਡੇ ਆਪਦੇ ਗੋਲਸ ਹੁੰਦੇ ਨੇ ਸੈੱਟ ਕੀਤੇ ਹੋਏ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਕਮੈਂਟ ਕਰਿਓ। ਤੇ ਉਮੀਦ ਕਰਦੇ ਹਾਂ, ਤੇ ਸਾਨੂੰ ਆਪਦੇ ਤੋਂ ਉਮੀਦ ਹੈ, ਤੁਹਾਡੇ ਤੋਂ ਵੀ ਉਮੀਦ ਹੈ, ਅਸੀਂ ਉਹਨਾਂ ਤੇ ਖਰੇ ਉਤਰਾਂਗੇ। ਸ਼ੁਕਰੀਆ, ਧੰਨਵਾਦ ਤੇ ਜੁੜੇ ਰਹੋ ਤੁਹਾਡੇ ਆਪਣੇ ਚੈਨਲ Shiv Cams ਦੇ ਨਾਲ। ਸਤਿ ਸ਼੍ਰੀ ਅਕਾਲ ਜੀ।